kangana ranaut ਪਹਿਲਾਂ ਵੀ ਪੰਜਾਬੀਆਂ ਬਾਰੇ ਮਾੜਾ ਬੋਲ ਕੇ ਮਾਫੀਆਂ ਮੰਗ ਚੁੱਕੀ ਹੈ ਅਤੇ ਜਦੋਂ ਵੀ ਇਸ ਨੂੰ ਮੌਕਾ ਮਿਲਦਾ ਹੈ, ਪੰਜਾਬ ਤੇ ਪੰਜਾਬੀਆਂ ਬਾਰੇ ਗਲਤ ਬੋਲਣ ਤੋਂ ਗੁਰੇਜ਼ ਨਹੀਂ ਕਰਦੀ। ਹਾਲ ਹੀ ਵਿੱਚ ਕੰਗਣਾ ਦੀ ਨਵੀਂ ਆਈ ਫਿਲਮ ਐਮਰਜੰਸੀ, ਜਿਸ ਵਿੱਚ ਸਿੱਖਾਂ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਰਕੇ ਇਸ ਫਿਲਮ ਨੂੰ ਪੰਜਾਬ ਵਿੱਚ ਪੂਰੀ ਤਰ੍ਹਾਂ ਬੰਦ ਕਰਵਾ ਦਿੱਤਾ ਗਿਆ। ਬਾਕੀ ਥਾਵਾਂ ਤੇ ਵੀ ਇਹ ਫਿਲਮ ਕੋਈ ਚੰਗਾ ਮੁਨਾਫਾ ਨਹੀਂ ਕਮਾ ਪਾਈ ਅਤੇ ਹੁਣ kangana ranaut ਨੇ ਇੱਕ ਵੀਡੀਓ ਵਿੱਚ ਆਪਣਾ ਦੁੱਖ ਬਿਆਨ ਕੀਤਾ ਹੈ ਕਿ ਉਸ ਦੀ ਫਿਲਮ ਪੰਜਾਬ ਵਿੱਚ ਚੱਲਣ ਨਹੀਂ ਦਿੱਤੀ ਜਾ ਰਹੀ। ਪਿਛਲੇ ਕੁਝ ਸਮੇਂ ਤੋਂ kangana ranaut ਵੱਲੋਂ ਕੀਤੀ ਪੰਜਾਬੀਆਂ ਤੇ ਸਿੱਖਾਂ ਬਾਰੇ ਗਲਤ ਬਿਆਨਬਾਜ਼ੀ ਕਰਕੇ ਇਸ ਦਾ ਖੂਬ ਵਿਰੋਧ ਹੋਇਆ ਅਤੇ ਸੋਸ਼ਲ ਮੀਡੀਆ ਤੇ ਵੀ ਇਸ ਨੂੰ ਖੂਬ ਟਰੋਲ ਕੀਤਾ ਗਿਆ ਅਤੇ ਪੰਜਾਬੀਆਂ ਵੱਲੋਂ ਇਸ ਦੀਆਂ ਫਿਲਮਾਂ ਦਾ ਬਾਈਕਾਟ ਕੀਤਾ ਗਿਆ। ਪਰ ਹੁਣ ਕੰਗਣਾ ਨੇ ਆਪਣੀ ਫਿਲਮ ਐਮਰਜੰਸੀ ਨੂੰ ਹਿੱਟ ਕਰਾਉਣ ਲਈ ਪੂਰੀ ਵਾਹ ਲਾ ਦਿੱਤੀ ਹੈ। ਜੇਕਰ emergency ਫਿਲਮ ਵੀ ਚੰਗੀ ਕਮਾਈ ਨਹੀਂ ਕਰਦੀ ਤਾਂ ਹੋ ਸਕਦਾ ਹੈ ਕਿ kangana ranaut ਦਾ ਕਰੀਅਰ ਖਤਰੇ ਵਿੱਚ ਪੈ ਜਾਵੇ। ਤੇ ਕੰਗਣਾ ਨੇ ਇੱਕ ਵੀਡੀਓ ਰਾਹੀਂ ਦੱਸਿਆ ਹੈ ਕਿ ਪੰਜਾਬੀ ਮੇਰੀਆਂ ਫਿਲਮਾਂ ਬਹੁਤ ਦੇਖਦੇ ਸੀ, ਪਰ ਹੁਣ ਇੱਕ ਸਮਾਂ ਐਦਾਂ ਦਾ ਹੈ ਕਿ ਜਦੋਂ ਪੰਜਾਬ ਵਿੱਚ ਮੇਰੀ ਫਿਲਮ ਚੱਲਣ ਨਹੀਂ ਦਿੱਤੀ ਜਾ ਰਹੀ। ਅੱਗੇ ਦੇ ਕੁਝ ਮਿੰਟਾਂ ਵਿੱਚ ਪਤਾ ਚੱਲ ਜਾਵੇਗਾ ਕਿ ਕੰਗਣਾ ਦੇ ਇਸ ਰਵੱਈਏ ਕਰਕੇ ਇਸ ਦਾ ਕਰੀਅਰ ਕਿਵੇਂ ਖਤਰੇ ਵਿੱਚ ਪੈ ਸਕਦਾ ਹੈ। emergency ਫਿਲਮ ਜਿਸ ਨੂੰ ਬਣਾਉਣ ਦਾ ਐਸਟੀਮੇਟ ਖਰਚਾ ਸੱਠ ਕਰੋੜ ਦਾ ਦੱਸਿਆ ਜਾ ਰਿਹਾ ਹੈ ਅਤੇ ਇਸ ਤੋਂ ਉਮੀਦ ਲਾਈ ਗਈ ਸੀ ਕਿ ਇਹ ਫਿਲਮ ਬਾਕੀਆਂ ਮੁਕਾਬਲੇ ਵੱਧ ਪ੍ਰੋਫਿਟ ਕਮਾਏਗੀ ਅਤੇ ਹਿੱਟ ਹੋ ਸਕਦੀ ਹੈ, ਕਿਉਂਕਿ ਇਹ ਫਿਲਮ ਇੰਦਰਾ ਗਾਂਧੀ ਦੇ ਜੀਵਨ ਤੇ ਬਣਾਈ ਗਈ ਹੈ ਅਤੇ ਇਸ ਫਿਲਮ ਵਿੱਚ ਉਹਨਾਂ ਘਟਨਾਵਾਂ ਤੇ ਫੈਸਲਿਆਂ ਨੂੰ ਬਿਆਨ ਕੀਤਾ ਗਿਆ ਹੈ ਜਿਸ ਕਰਕੇ ਇੰਦਰਾ ਗਾਂਧੀ ਨੂੰ ਆਪਣੀ ਜਾਨ ਵੀ ਗਵਾਉਣੀ ਪਈ। ਪਰ ਪੰਜਾਬ ਵਿੱਚ ਇਸ ਫਿਲਮ ਨੂੰ ਬੰਦ ਕਰਾਉਣ ਦੀ ਮੰਗ ਕਿਉਂ ਉੱਠੀ ਅਤੇ ਲੋਕ ਆਪ ਮੁਹਾਰੇ ਹੋ ਕੇ ਸਿਨੇਮਿਆਂ ਵਿੱਚ ਇਸ ਫਿਲਮ ਨੂੰ ਬੰਦ ਕਰਾਉਣ ਕਿਉਂ ਪਹੁੰਚੇ? ਅਸਲ ਵਿੱਚ ਕੰਗਣਾ ਦੀ emergency ਫਿਲਮ ਨੇ ਇਸ ਦੇ ਅੱਗੇ ਆਉਣ ਵਾਲੇ ਕਰੀਅਰ ਦਾ ਫੈਸਲਾ ਕਰਨਾ ਸੀ, ਕਿਉਂਕਿ ਜਿਸ ਟੌਪਿਕ ਤੇ ਇਹ ਫਿਲਮ ਬਣਾਈ ਗਈ ਸੀ ਉਸ ਤੋਂ ਇਹੀ ਲੱਗਿਆ ਸੀ ਕਿ ਜਿਸ ਤਰ੍ਹਾਂ ਦੇਸ਼ ਵਿੱਚ ਇੱਕ ਰਾਸ਼ਟਰਵਾਦ ਦੀ ਲਹਿਰ ਬਣੀ ਹੋਈ ਹੈ, ਸ਼ਾਇਦ ਇਹ ਫਿਲਮ ਬਹੁਤ ਪੈਸੇ ਕਮਾਏਗੀ ਅਤੇ ਇਸੇ ਤਰ੍ਹਾਂ ਦੀਆਂ ਫਿਲਮਾਂ ਲਈ ਕੰਗਣਾ ਨੂੰ ਹੀ ਸਾਈਨ ਕੀਤਾ ਜਾਵੇਗਾ। ਪਰ ਹੋਇਆ ਇਸ ਦੇ ਬਿਲਕੁਲ ਉਲਟ। ਕੰਗਣਾ ਦੀ emergency ਫਿਲਮ ਨੂੰ ਬਣਾਉਣ ਲਈ ਕੁੱਲ ਖਰਚ ਸੱਠ ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਹੈ ਅਤੇ ਇਸ ਨੇ ਆਪਣੇ ਪਹਿਲੇ ਹਫ਼ਤੇ ਵਿੱਚ ਸਿਰਫ ਪੰਦਰਾਂ ਕਰੋੜ ਰੁਪਏ ਹੀ ਕਮਾਏ। ਇਹ ਪਹਿਲਾ ਹਫ਼ਤਾ ਹੀ ਹੁੰਦਾ ਹੈ ਜਿਸ ਵਿੱਚ ਸਭ ਤੋਂ ਵੱਧ ਫਿਲਮਾਂ ਚੱਲਦੀਆਂ ਹਨ, ਪਰ ਕੰਗਣਾ ਦੀ emergency ਲੱਗਦਾ ਨਹੀਂ ਕਿ ਆਪਣੇ ਬਜਟ ਤੱਕ ਵੀ ਪਹੁੰਚ ਪਾਏਗੀ ਅਤੇ ਇਸ ਫਲੋਪ ਹੋਈ ਫਿਲਮ ਲਈ ਕੰਗਣਾ ਨੇ ਪੰਜਾਬ ਵਾਸੀਆਂ ਨੂੰ ਹੀ ਜ਼ਿੰਮੇਵਾਰ ਦੱਸਿਆ। ਕੰਗਣਾ ਦਾ ਕਹਿਣਾ ਹੈ ਕਿ ਪਹਿਲਾਂ ਪੰਜਾਬ ਵਿੱਚ ਮੇਰੀਆਂ ਫਿਲਮਾਂ ਬਹੁਤ ਦੇਖੀਆਂ ਜਾਂਦੀਆਂ ਸੀ, ਪਰ ਹੁਣ ਮੇਰੀ ਫਿਲਮ ਵੀ ਪੰਜਾਬ ਵਿੱਚ ਨਹੀਂ ਲੱਗਣ ਦਿੱਤੀ ਜਾ ਰਹੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਲੋਕ ਕੰਗਣਾ ਦੀਆਂ ਫਿਲਮਾਂ ਬਹੁਤ ਦੇਖਦੇ ਸੀ ਅਤੇ ਕੰਗਣਾ ਦੀ ਕਮਾਈ ਦਾ ਇੱਕ ਵੱਡਾ ਹਿੱਸਾ ਪੰਜਾਬ ਵਿੱਚੋਂ ਹੀ ਜਾਂਦਾ ਸੀ। ਪਿਛਲੇ ਕੁਝ ਸਾਲਾਂ ਵਿੱਚ ਕੰਗਣਾ ਨੇ ਜੋ ਭੜਾਸ ਪੰਜਾਬ ਅਤੇ ਪੰਜਾਬੀਆਂ ਪ੍ਰਤੀ ਕੱਢੀ ਹੈ, ਸ਼ਾਇਦ ਪੰਜਾਬੀ ਇਸ ਨੂੰ ਕੁਝ ਜ਼ਿਆਦਾ ਹੀ ਸੀਰੀਅਸ ਲੈ ਗਏ। ਕੰਗਣਾ ਨੇ ਪਹਿਲਾਂ ਕਿਸਾਨੀ ਅੰਦੋਲਨ ਵਿੱਚ ਪੰਜਾਬੀਆਂ ਨੂੰ ਖੂਬ ਬਦਨਾਮ ਕੀਤਾ, ਇੱਥੋਂ ਤੱਕ ਕਿ ਕਿਸਾਨੀ ਅੰਦੋਲਨ ਵਿੱਚ ਪਹੁੰਚੀਆਂ ਮਾਵਾਂ ਨੂੰ ਇਸ ਨੇ ਕਿਰਾਏ ਤੇ ਲਿਆਂਦੀਆਂ ਦੱਸ ਕੇ ਬੇਇੱਜ਼ਤ ਕੀਤਾ। ਫਿਰ ਜਦੋਂ ਇਸ ਨੂੰ ਉਹੀ ਮਾਵਾਂ ਨੇ ਘੇਰਾ ਪਾਇਆ ਤਾਂ ਇਸ ਨੇ ਆਪਣੀ ਜਾਨ ਮਾਫੀ ਮੰਗ ਕੇ ਬਚਾਈ। ਪਰ ਕੰਗਣਾ ਇੱਥੇ ਹੀ ਨਹੀਂ ਰੁਕੀ, ਇਸ ਨੇ ਫਿਰ ਦੋਸ਼ ਲਾਉਂਦਿਆਂ ਇਹ ਬਿਆਨ ਦਿੱਤਾ ਕਿ ਪ੍ਰਦਰਸ਼ਨ ਵਾਲੀਆਂ ਥਾਵਾਂ ਤੇ ਡੈੱਡ ਬੋਡੀਆਂ ਮਿਲੀਆਂ ਹਨ ਅਤੇ ਬਲਾਤਕਾਰ ਹੋ ਰਹੇ ਹਨ। ਉਸ ਵੇਲੇ ਦਿਲਜੀਤ ਦੋਸਾਂਝ ਨੇ ਵੀ ਕੰਗਣਾ ਨੂੰ ਆਪਦੇ ਤਰੀਕੇ ਨਾਲ ਖੂਬ ਟਰੋਲ ਕੀਤਾ ਅਤੇ ਇਹੋ ਜਿਹੀਆਂ ਹਰਕਤਾਂ ਨਾ ਕਰਨ ਦੀ ਸਲਾਹ ਦਿੱਤੀ ਸੀ ਅਤੇ ਪੰਜਾਬ ਦੇ ਬਾਕੀ ਸਿੰਗਰਾਂ ਨੇ ਵੀ ਇਸ ਦਾ ਆਪਣੇ ਤਰੀਕੇ ਨਾਲ ਵਿਰੋਧ ਕੀਤਾ।
ਅਤੇ ਕੁਝ ਸਮਾਂ ਪਹਿਲਾਂ ਜਦੋਂ ਸੀ I S F ਦੀ ਜਵਾਨ ਵੱਲੋਂ ਏਅਰਪੋਰਟ ਤੇ ਕੰਗਣਾ ਦੇ ਥੱਪੜ ਮਾਰਿਆ ਜਾਂਦਾ ਹੈ, ਤਾਂ ਉਦੋਂ ਵੀ ਕੰਗਣਾ ਨੇ ਇਹ ਕਿਹਾ ਸੀ ਕਿ ਪੰਜਾਬ ਵਿੱਚ ਆਤੰਕਵਾਦ ਵੱਧ ਰਿਹਾ ਹੈ। ਫਿਰ ਜਦੋਂ kangana ranaut ਆਪਣੀ ਇਲੈਕਸ਼ਨ ਕੈਂਪੇਨ ਕਰ ਰਹੀ ਸੀ, ਉਦੋਂ ਵੀ ਇੱਕ ਸਪੀਚ ਵਿੱਚ ਇਸਨੇ ਕਿਹਾ ਸੀ ਕਿ ਹਿਮਾਚਲ ਵਿੱਚ ਨਸ਼ਾ ਨਾਲ ਦੇ ਰਾਜਾਂ ਤੋਂ ਆ ਰਿਹਾ ਹੈ। ਮਤਲਬ ਹਰ ਗੱਲ ਤੇ ਪੰਜਾਬ ਨੂੰ ਹੀ ਟਾਰਗੇਟ ਕਰਦੀ ਰਹੀ ਅਤੇ ਇਹਨਾਂ ਬਿਆਨਬਾਜ਼ੀਆਂ ਤੋਂ ਬਾਅਦ ਪੰਜਾਬੀਆਂ ਨੇ ਮਨ ਬਣਾ ਲਿਆ ਸੀ ਕਿ ਕੰਗਣਾ ਦੀ ਹਰ ਫਿਲਮ ਦਾ ਬਾਈਕਾਟ ਕਰਨਾ ਹੈ। ਇਸ ਲਈ ਕੰਗਣਾ ਦੀਆਂ ਪਿਛਲੀਆਂ ਫਿਲਮਾਂ ਜਿਵੇਂ ਧਾਕੜ, ਤੇਜਸ ਅਤੇ ਥਲਾਈਵੀ ਵਰਗੀਆਂ ਨੂੰ ਵੀ ਪੰਜਾਬ ਵਿੱਚ ਭਰਵਾਂ ਹੁੰਗਾਰਾ ਨਹੀਂ ਮਿਲਿਆ। ਧਾਕੜ ਫਿਲਮ ਜਿਸ ਨੂੰ ਬਣਾਉਣ ਦਾ ਕੁੱਲ ਖਰਚ ਬਿਆਸੀ ਕਰੋੜ ਸੀ ਅਤੇ ਕਮਾਈ ਸਿਰਫ ਚਾਰ ਕਰੋੜ ਹੋਈ। ਤੇਜਸ ਫਿਲਮ ਜਿਸ ਨੂੰ ਬਣਾਉਣ ਦਾ ਖਰਚਾ ਸੱਤਰ ਕਰੋੜ ਸੀ ਅਤੇ ਬਾਕਸ ਆਫਿਸ ਤੇ ਸਿਰਫ ਇਸ ਨੇ ਪੰਜ ਪੁਆਇੰਟ ਛੇ ਕਰੋੜ ਰੁਪਏ ਹੀ ਕਮਾਏ। ਅਤੇ ਹੁਣ emergency ਫਿਲਮ, ਇਸ ਤੋਂ ਆਸ ਲਾਈ ਗਈ ਸੀ ਕਿ ਇਹ ਫਿਲਮ ਸ਼ਾਇਦ ਚੰਗਾ ਪ੍ਰਦਰਸ਼ਨ ਕਰੇਗੀ, ਪਰ ਫਿਲਮ ਵਿੱਚ ਦਿਖਾਈ ਕੁਝ ਗਲਤ ਤੇ ਇੱਕ ਤਰਫਾ ਜਾਣਕਾਰੀ ਨੇ ਇਸ ਨੂੰ ਵੀ ਪੰਜਾਬ ਵਿੱਚ ਬੰਦ ਕਰਵਾ ਦਿੱਤਾ। ਅਸਲ ਵਿੱਚ ਕੰਗਣਾ ਨੇ ਇਸ ਫਿਲਮ ਵਿੱਚ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨ ਦੀ ਮੰਗ ਕਰਦੇ ਦਿਖਾਇਆ ਹੈ ਅਤੇ ਸਿੱਖਾਂ ਵੱਲੋਂ ਲੋਕਾਂ ਤੇ ਗੋਲੀਆਂ ਚਲਾਉਣ ਦੇ ਦ੍ਰਿਸ਼ ਵਿਖਾਏ ਗਏ ਹਨ, ਜਿਸ ਤੇ ਪੰਜਾਬੀਆਂ ਨੂੰ ਇਤਰਾਜ਼ ਸੀ ਅਤੇ ਐਸ ਜੀ ਪੀ ਸੀ ਵੱਲੋਂ ਵੀ ਪੰਜਾਬ ਵਿੱਚ ਇਸ ਫਿਲਮ ਨੂੰ ਬੰਦ ਕਰਾਉਣ ਲਈ ਯਤਨ ਕੀਤੇ ਗਏ ਅਤੇ ਲੋਕ ਆਪ ਮੁਹਾਰੇ ਹੋ ਕੇ ਹੀ ਸਿਨੇਮਿਆਂ ਵਿੱਚ ਇਸ ਫਿਲਮ ਨੂੰ ਬੰਦ ਕਰਾਉਣ ਪਹੁੰਚੇ। ਕੰਗਣਾ ਦੀ ਇਸ ਫਿਲਮ ਨੇ ਇਸ ਦੇ ਕਰੀਅਰ ਦਾ ਫੈਸਲਾ ਕਰਨਾ ਸੀ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਕੰਗਣਾ ਫਲੋਪ ਫਿਲਮਾਂ ਹੀ ਦੇ ਰਹੀ ਸੀ ਅਤੇ ਫਿਲਮ ਬਣਾਉਣ ਦੇ ਖਰਚੇ ਵੀ ਪੂਰੇ ਨਹੀਂ ਹੋ ਰਹੇ ਸੀ, ਪਰ emergency ਫਿਲਮ ਨੇ ਵੀ ਇਸ ਦੀ ਉਮੀਦ ਤੋੜ ਦਿੱਤੀ ਅਤੇ ਇਹ ਵੀ ਫਲੋਪ ਗਈ। ਕੋਈ ਵੀ ਪ੍ਰੋਡਿਊਸਰ, ਡਾਇਰੈਕਟਰ ਫਿਲਮ ਤੇ ਇਸ ਲਈ ਪੈਸਾ ਲਾਉਂਦਾ ਹੈ ਕਿ ਉਸ ਨੂੰ ਮੁਨਾਫਾ ਹੋਵੇਗਾ, ਪਰ ਬੈਕ ਟੂ ਬੈਕ ਫਲੋਪ ਫਿਲਮਾਂ ਦੇਣ ਵਾਲੇ ਐਕਟਰ ਜਾਂ ਐਕਟਰੈਸ ਨੂੰ ਉਹ ਸਾਈਨ ਕਿਉਂ ਕਰਨਗੇ ਜਿਸ ਕਰਕੇ ਉਹਨਾਂ ਦਾ ਪੈਸਾ ਡੁੱਬ ਜਾਵੇ। ਹਾਲਾਂਕਿ ਕੰਗਣਾ ਨੇ ਇਸ ਫਿਲਮ ਨੂੰ ਚਲਾਉਣ ਲਈ ਹਰ ਤਰ੍ਹਾਂ ਦਾ ਹੱਥ ਪੱਲਾ ਮਾਰਿਆ, ਪਰ ਇਹ ਫਿਲਮ ਨਹੀਂ ਚੱਲੀ। ਕੰਗਣਾ ਨੇ ਦੇਸ਼ ਦੇ ਵੱਡੇ ਪੋਲੀਟੀਸ਼ੀਅਨ, ਐਕਟਰ ਅਤੇ ਕਈ ਹੋਰ ਖੇਤਰ ਦੀਆਂ ਹਸਤੀਆਂ ਤੋਂ ਵੀ ਇਹ ਫਿਲਮ ਪ੍ਰਮੋਟ ਕਰਵਾਈ। ਇੱਥੋਂ ਤੱਕ ਕਿ ਇਸ ਫਿਲਮ ਦੀ ਰਿਲੀਜ਼ਿੰਗ ਡੇਟ ਨੂੰ ਵੀ ਕਈ ਵਾਰ ਅੱਗੇ ਵਧਾਇਆ ਗਿਆ ਤਾਂ ਜੋ ਇਸ ਦੀ ਹੋਰ ਪ੍ਰਮੋਸ਼ਨ ਕੀਤੀ ਜਾ ਸਕੇ। ਪਰ ਹੁਣ ਫਿਲਮ ਰਿਲੀਜ਼ ਹੋਈ ਹੈ ਅਤੇ ਇਸ ਨੇ ਸਿਰਫ ਪੰਦਰਾਂ ਕਰੋੜ ਰੁਪਏ ਹੀ ਹੁਣ ਤੱਕ ਕਮਾਏ ਹਨ। ਪਰ ਆਪਣੀ ਇਸ ਵੀਡੀਓ ਵਿੱਚ ਕੰਗਣਾ ਫਿਲਮ ਦੇ ਫਲੋਪ ਹੋਣ ਦਾ ਕਾਰਨ ਵੀ ਪੰਜਾਬੀਆਂ ਨੂੰ ਹੀ ਮੰਨਦੀ ਹੈ। ਅਸਲ ਵਿੱਚ ਕੰਗਣਾ ਨੂੰ ਬਾਲੀਵੁੱਡ ਤੋਂ ਵੀ ਕੋਈ ਸਮਰਥਨ ਨਹੀਂ ਮਿਲਦਾ ਅਤੇ ਨਾ ਹੀ ਕੋਈ ਵੱਡਾ ਐਕਟਰ, ਡਾਇਰੈਕਟਰ ਇਸ ਦੀ ਫਿਲਮ ਨੂੰ ਪ੍ਰਮੋਟ ਕਰਦਾ ਹੈ, ਕਿਉਂਕਿ ਕੰਗਣਾ ਉਹਨਾਂ ਖਿਲਾਫ ਵੀ ਆਪਦੀ ਭੜਾਸ ਕੱਢ ਚੁੱਕੀ ਹੈ ਅਤੇ ਆਪਣੀ ਬਿਆਨਬਾਜ਼ੀ ਕਰਕੇ ਓਨਾ ਪਿਆਰ ਨਹੀਂ ਮਿਲਦਾ ਜਿੰਨਾ ਇੱਕ ਕਲਾਕਾਰ ਨੂੰ ਉਸ ਦੀ ਕਲਾਕਾਰੀ ਕਰਕੇ ਮਿਲਦਾ ਹੈ। ਪੰਜਾਬੀਆਂ ਤੇ ਕਿਸਾਨਾਂ ਪ੍ਰਤੀ ਕੀਤੀ ਗਲਤ ਬਿਆਨਬਾਜ਼ੀ ਕਰਕੇ ਬੀਜੇਪੀ ਨੇ ਵੀ ਕੰਗਣਾ ਦੇ ਬਿਆਨਾਂ ਤੋਂ ਕਿਨਾਰਾ ਕੀਤਾ ਹੈ ਅਤੇ ਇਸ ਨੂੰ ਆਪਣੇ ਪਾਰਟੀ ਦਫ਼ਤਰ ਤਲਬ ਕੀਤਾ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਕੰਗਣਾ ਦਾ ਫਿਲਮਾਂ ਵਿੱਚ ਹੋਰ ਕਿੰਨਾ ਸਮਾਂ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਐਦਾਂ ਦੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।